ਬਿਨ ਸ਼ਬਦੇ ਅੰਤਰ ਅਨੇਰਾ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ, ਬਗੈਰ ਗਿਆਨ ਤੋਂ, ਬਗੈਰ ਸਮਝ ਤੋਂ, ਬਗੈਰ ਸਤਿਗੁਰਾਂ ਦੇ ਸ਼ਬਦ ਤੋਂ ਮਨੁੱਖ ਦੇ ਅੰਦਰ ਹਨੇਰਾ ਪਿਆ ਹੈ। ਨਾ ਵਸਤ ਲਹੇ ਨਾ ਚੂਕੇ ਫੇਰਾ। ਕਹਿੰਦੇ ਨਾ ਹੀ ਇਹਨੂੰ ਸੱਚ ਰੂਪੀ ਵਸਤੂ ਲੱਭਦੀ ਹੈ ਕਿਉਂਕਿ ਹਨੇਰਾ ਹੈ, ਤੇ ਨਾ ਹੀ ਇਹਦਾ ਜਨਮ ਮਰਨ ਦਾ ਗੇੜ ਮੁੱਕਦਾ ਹੈ। ਇਹ ਗੁਰੂ ਦੇ ਕੋਲੇ ਜਦੋਂ ਆਊਗਾ, ਸਤਿਗੁਰ ਹੱਥ ਕੁੰਜੀ ਹੋਰਤ ਦਰ ਖੁੱਲੇ ਨਹੀਂ। ਕਹਿੰਦੇ ਗੁਰੂ ਦੇ ਹੱਥ ਦੇ ਵਿੱਚ ਕੁੰਜੀ ਹੈ, ਹੋਰ ਕੋਈ ਇਸ ਦਰ ਨੂੰ ਖੋਲ੍ਹ ਨਹੀਂ ਸਕਦਾ, ਇਸ ਦਰਵਾਜ਼ੇ ਨੂੰ ਖੋਲ੍ਹ ਨਹੀਂ ਸਕਦਾ। ਗੁਰ ਪੂਰੇ ਭਾਗ ਮਿਲਾਵਣਿਆ, ਕਹਿੰਦੇ ਗੁਰੂ ਵੀ ਪੂਰੇ ਭਾਗਾਂ ਨਾਲ ਮਿਲਦਾ ਹੈ। ਜਦੋਂ ਸਾਡੇ ਭਾਗ ਜਾਗਦੇ ਨੇ ਤੇ ਗੁਰੂ ਤੇ ਸਾਡੇ ਸਾਡੇ ਉੱਤੇ ਗੁਰੂ ਬਖਸ਼ਿਸ਼ ਕਰ ਦਿੰਦਾ ਹੈ। ਸੋ ਆਓ ਗੁਰੂ ਦੇ ਸ਼ਰਨੀ ਪੈ ਕੇ ਆਪਣੇ ਭਾਗ ਜਗਾਈਏ, ਸਤ ਸੰਗਤ ਕਰੀਏ, ਬਾਣੀ ਪੜ੍ਹੀਏ ਤੇ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਸਾਨੂੰ ਲੜ ਲਾ ਦੇਣ।